ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्। ॐ त्र्यम्बकं।
ਬਹੁਤ ਬਹੁਤ ਮੁਬਾਰਕਬਾਦ ਸ਼ਿਵਰਾਤਰੀ ਦੀ ਔਰ ਜੋ ਅਜੇ ਸ਼ਿਵ ਵੈਲਫੇਅਰ ਸੁਸਾਇਟੀ ਵੱਲੋਂ ਲੰਗਰ ਸੇਵਾ ਕੀਤੀ ਜਾ ਰਹੀ ਹੈ, ਸੋ ਬਹੁਤ ਬਹੁਤ ਮੁਬਾਰਕਬਾਦ ਸਮੂਹ ਸੁਸਾਇਟੀ ਮੈਂਬਰਾਂ ਨੂੰ ਦੇਵਾਂਗੇ ਕਿ ਜਿਨ੍ਹਾਂ ਨੇ ਸ਼ਿਵਰਾਤਰੀ ਦੇ ਇਸ ਮਹਾ ਉਤਸਵ ਨੂੰ ਅੱਜ ਇਸ ਵੇਲੇ ਲੰਗਰ ਲਗਾ ਕੇ ਸ਼ਰਧਾਲੂਆਂ ਨੂੰ ਖੁਸ਼ ਕੀਤਾ ਹੈ ਔਰ ਮੈਨੂੰ ਵੀ ਮੌਕਾ ਦਿੱਤਾ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਆ ਕੇ ਆਸ਼ੀਰਵਾਦ ਲੈਣ ਦਾ। ਔਰ ਫਿਰ ਤੋਂ ਮੇਰੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਆਪ ਸਭ ਨੂੰ, ਸਾਰੇ ਲੁਧਿਆਣਾ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਮੁਬਾਰਕਾਂ ਜੀ।
ਕਿੱਦਾਂ ਲੱਗ ਰਿਹਾ, ਸ਼ਹਿਰ ਵਿੱਚ ਜਾ ਰਹੇ ਹੋ, ਹੋਰ ਵੀ ਸ਼ਿਵਰਾਤਰੀ ਲੱਗ ਰਹੀ ਹੈ ਵੀ, ਇੱਦਾਂ ਲੱਗ ਰਿਹਾ ਜੀ?
ਬਿਲਕੁਲ, ਇੱਕ ਦਿਨ ਦੀ ਸ਼ਿਵਰਾਤਰੀ ਨਹੀਂ, ਭਗਵਾਨ ਭੋਲੇਨਾਥ ਦੇ ਜਿਹੜੇ ਸ਼ਰਧਾਲੂ ਨੇ ਵਾਕਈ ਦਿਲੋਂ ਉਸ ਭੋਲੇਨਾਥ ਦੀ ਜਿਹੜੀ ਅਰਚਨਾ ਆ, ਪੂਜਾ ਹੈ, ਉਹਨੂੰ ਕਰਦੇ ਨੇ। ਵੈਸੇ ਤਾਂ ਹਰ ਦਿਨ ਹੀ ਸ਼ਿਵਰਾਤਰੀ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਕਿਸੇ ਮੰਦਰ ਜਾ ਕੇ ਦੇਖ ਲਓ ਕਿ ਕਿੰਨੇ ਸ਼ਰਧਾ ਦੇ ਨਾਲ ਰੋਜ਼ ਹੀ ਪੂਜਾ ਅਰਚਨਾ ਕੀਤੀ ਜਾਂਦੀ ਹੈ, ਪਰ ਇਹ ਸ਼ਿਵਰਾਤਰੀ ਦੇ ਪਾਵਨ ਉਤਸਵ ਨੂੰ ਮੈਨੂੰ ਲੱਗਦਾ ਵੀ ਪਿਛਲੇ ਤਕਰੀਬਨ 8 ਤੋਂ 10 ਦਿਨ ਹੋ ਗਏ ਆ, ਲਗਾਤਾਰ ਇਹ ਜੋ ਲੰਗਰ ਸਮਾਗਮ ਨੇ, ਜੋ ਅਰਾਧਨਾ ਆ, ਇਹ ਚਲਦੀ ਆ ਰਹੀ ਹੈ, ਤਾਂ ਕਿ ਭਗਵਾਨ ਭੋਲੇਨਾਥ ਆਪਣੀ ਕਿਰਪਾ, ਆਪਣਾ ਮਿਹਰਾਂ ਭਰਿਆ ਹੱਥ ਹੈ ਸਭ ਤੇ ਬਣਾਏ ਰੱਖਣ। ਧੰਨਵਾਦ।
17ਵਾਂ ਵਿਸ਼ਾਲ ਭੰਡਾਰਾ ਬੜੀ ਸ਼ਰਧਾ ਪੂਰਵਕ ਚੱਲ ਰਿਹਾ ਹੈ। ਛੋਟੇ ਜਿਹੇ ਕੜ੍ਹੀ ਚੌਲ ਦੇ ਲੰਗਰ ਤੋਂ ਸ਼ੁਰੂ ਹੋਇਆ, ਵਿਸ਼ਾਲ ਭੰਡਾਰੇ ਦਾ ਰੂਪ ਧਾਰਨ ਕਰ ਗਿਆ। ਮੈਂ ਆਪਣੀ ਸਮੁੱਚੀ ਟੀਮ ਨੂੰ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੁਬਾਰਕਾਂ ਦਿੰਦਾ, ਔਰ ਇੱਦਾਂ ਹੀ ਮੇਰੀਆਂ ਬਾਵਾਂ, ਇੱਦਾਂ ਹੀ ਇਹਨਾਂ ਦਾ ਆਸ਼ੀਰਵਾਦ ਬਣਿਆ ਰਹੇ ਔਰ ਭਗਵਾਨ ਭੋਲੇਨਾਥ ਇੱਦਾਂ ਹੀ ਕਿਰਪਾ ਕਰਨ ਔਰ ਇਹ ਲੰਗਰ ਇੱਦਾਂ ਹੀ ਜੁਗਾਂ ਜੁਗਾਂ ਤੱਕ ਚੱਲਦੇ ਰਹਿਣ।
ਕਿੱਦਾਂ ਦਾ ਪ੍ਰੋਗਰਾਮ ਰਿਹਾ ਅੱਜ ਦਾ?
ਜੈ ਜੈਕਾਰ ਹੈ ਮੇਰੇ ਡਮਰੂ ਵਾਲੇ ਦੀ, ਤੁਹਾਡੇ ਸਾਹਮਣੇ ਹੈ।
ਕਲਾਕਾਰ ਵੀ ਲਾਏ ਗਏ ਆ। ਕਲਾਕਾਰ ਵੀ ਲਾਏ ਗਏ।
ਗੁਣਗਾਨ ਕਰਨ ਲਈ ਥੋੜੀ ਦੇਰ 'ਚ ਪਹੁੰਚ ਰਹੇ ਹੈ। ਭਗਵਾਨ ਭੋਲੇਨਾਥ ਇੱਦਾਂ ਹੀ ਕਿਰਪਾ ਕਰਨ, ਇਹ ਭੰਡਾਰੇ ਇੱਦਾਂ ਹੀ ਚੱਲਦੇ ਰਹਿਣ।
ਲੋਕਾਂ ਨੂੰ ਕੀ ਮੈਸੇਜ ਦੋਗੇ ਭਾਈਚਾਰੇ ਨੂੰ?
ਭਾਈਚਾਰੇ ਨੂੰ ਇਹੀ ਮੈਸੇਜ ਹੈ, ਨਸ਼ਿਆਂ ਨੂੰ ਤਿਆਗੋ, ਸਮਾਜ ਸੇਵਾ ਕਰੋ। ਨੌਜਵਾਨ ਪੀੜ੍ਹੀ ਜੋ ਕਿ ਆਪਣੀ ਸੰਸਕ੍ਰਿਤੀ ਨਾਲ ਜੁੜੇ, ਇਹੋ ਜਿਹੇ ਸਮਾਗਮ ਕਰੇ ਤਾਂ ਕਿ ਲੋਕ ਚੰਗੀ ਸਿੱਖਿਆ ਲੈ ਸਕਣ।
ਸ਼ਿਵ ਵੈਲਫੇਅਰ ਸੁਸਾਇਟੀ ਬਿੰਟੂ ਗੁੰਬਰ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਸ਼ਿਵਰਾਤਰੀ ਦੇ ਉਪਲਕਸ਼ ਤੇ ਇਸ ਪਵਿੱਤਰ ਦਿਹਾੜੇ ਨੂੰ ਸਮਰਪਿਤ ਜੋ ਲੰਗਰ ਤੇ ਭੰਡਾਰਾ ਲਗਾਇਆ ਜਾਂਦਾ, ਅੱਜ ਉਹਦੇ ਵਿਖੇ ਐਮਐਲਏ ਮਦਨ ਲਾਲ ਬੱਗਾ ਜੀ ਵੱਲੋਂ ਸਮੁੱਚੀ ਟੀਮ ਵੱਲੋਂ ਹਾਜ਼ਰੀ ਭਰੀ ਗਈ ਤੇ ਬਹੁਤ ਬਹੁਤ ਮੁਬਾਰਕਬਾਦ ਸਾਰੇ ਲੁਧਿਆਣਾ ਵਾਸੀ, ਸ਼ਹਿਰ ਵਾਸੀ, ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਇਸ ਪਰਵ ਦੀ ਤੇ ਭੋਲੇ ਭੰਡਾਰੀ ਦੇ ਚਰਨਾਂ ਦੇ ਵਿੱਚ ਬੇਨਤੀ, ਇੱਦਾਂ ਹੀ ਸਾਰਿਆਂ ਦੀ ਮਨੋਕਾਮਨਾ ਪੂਰੀ ਕਰਕੇ ਸਾਰਿਆਂ ਤੇ ਆਸ਼ੀਰਵਾਦ ਭਰਿਆ ਹੱਥ ਰੱਖਣ। ਜੈ ਸ਼ਿਵ ਭੋਲੇ। ਬਿਲਕੁਲ, ਲੰਗਰ ਜੋ ਪ੍ਰਭੂ ਦਾ ਹੈਗਾ, ਉਹਦੇ 'ਚ ਆ ਕੇ ਸੇਵਾ ਵੀ ਕਰੀਦੀ ਹੈ ਤੇ ਜੋ ਪ੍ਰਭੂ ਦਾ ਆਸ਼ੀਰਵਾਦ ਆ, ਉਹ 24 ਘੰਟੇ ਸਾਡੇ ਨਾਲ ਹੈ, ਆਸ਼ੀਰਵਾਦ ਲਈਦਾ ਹੈ ਤੇ ਇਹੀ ਕਿਰਪਾ ਆਸ਼ੀਰਵਾਦ ਇੱਦਾਂ ਹੀ ਸਾਰਿਆਂ ਤੇ ਆਸ਼ੀਰਵਾਦ ਭਰਿਆ ਹੱਥ ਪ੍ਰਭੂ ਸਾਡੇ ਸਾਰਿਆਂ ਤੇ ਰੱਖਣ। ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੇ ਹਾਂ ਗੁੰਬਰ ਸਾਹਿਬ ਨੂੰ, ਜੋ ਕਿ ਹਰ ਸਾਲ ਲੰਗਰ ਲਗਾਉਂਦੇ ਆ, ਵੱਧ ਚੜ੍ਹ ਕੇ ਯੋਗਦਾਨ ਪਾਉਂਦੇ। ਭੋਲੇਨਾਥ ਦੀ ਕਿਰਪਾ ਉਹਨਾਂ ਤੇ ਅਪਾਰ ਕਿਰਪਾ ਅੱਗੋਂ ਤੋਂ ਵੀ ਇੱਦਾਂ ਬਣੀ ਰਹੇ ਉਹਨਾਂ ਤੇ। ਧੰਨਵਾਦ।
ਸ਼ਿਵਰਾਤਰੀ ਮਹੋਤਸਵ ਦੇ ਮੌਕੇ ਤੇ ਬਿੱਟੂ ਗੁੰਬਰ ਜੀ ਨੇ ਅੱਜ ਰਿਖੀ ਸਿਨੇਮਾ ਚੌਂਕ ਦੇ ਬਾਹਰ ਇੱਕ ਲੰਗਰ ਦਾ ਆਯੋਜਨ ਕੀਤਾ ਔਰ ਇਸ ਸਹੀ ਮਾਇਨਿਆਂ ਦੇ ਵਿੱਚ ਲੰਗਰ ਨੂੰ ਲੈ ਕੇ ਲੋਕਾਂ 'ਚ ਬੜਾ ਉਤਸ਼ਾਹ ਹੈ, ਬੜਾ ਜੋਸ਼ ਹੈ। ਲੁਧਿਆਣਾ ਸ਼ਹਿਰ ਦਾਨੀ ਸੱਜਣਾਂ ਦਾ ਸ਼ਹਿਰ ਹੈ ਔਰ ਮੈਂ ਪਿਛਲੇ 7-8 ਦਿਨ ਤੋਂ ਦੇਖ ਰਿਹਾ, ਲਗਾਤਾਰ ਜਗ੍ਹਾ ਜਗ੍ਹਾ ਤੇ ਲੰਗਰ ਲੱਗ ਰਹੇ ਨੇ, ਲੋਕ ਦਿਲ ਤੋਂ ਆਪਣੀ ਨਿਸ਼ਠਾ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਨੇ। ਮੈਂ ਸਮਝਦਾ ਕਿ ਸ਼ਿਵ ਭੋਲਾ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਬਣਾ ਕੇ ਰੱਖੇ।
मैं तो भोले बाबा का दिल की गहराइयों से शुक्राना करना चाहूँगी कि आज पूरा एक हफ्ता शिवरात्रि को बीते हुए हो गया, लेकिन आज भी लुधियाना में हर गली, हर चौराहे पे भोले बाबा के नाम के लंगर चल रहे हैं। तो मैं तो कहती हूँ कि लुधियाना वाले बहुत ही खुशकिस्मत लोग हैं, जिन्हें लंगर लगाने का मौका मिलता है और हम लोगों को वहाँ पे जाने का मौका मिलता है। तो ये सनातन धर्म की जीत है। आज हर सनातनी जो है अपने धर्म के प्रति बहुत ही आगे बढ़ चुके हैं और मैं सबको यही चाहूँगी कि इसी तरह से भोले बाबा की बारात को पूरा एक हफ्ता हो गया है, लेकिन आज भी जश्न वैसा ही है। हर हर महादेव, हर हर महादेव।
ਚੌਂਕ ਵਿਖੇ 17ਵਾਂ ਭੰਡਾਰਾ ਜੋ ਭੋਲੇਨਾਥ ਜੀ ਦੇ ਨਾਮ ਤੇ ਲਾਇਆ ਗਿਆ ਬਿੱਟੂ ਗੁੰਬਰ ਜੀ ਵੱਲੋਂ, ਅੱਜ ਉੱਥੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੱਲੋਂ ਹਾਜ਼ਰੀ ਲਾਈ ਹੈ। ਮੇਰੇ ਨਾਲ ਐਕਸ ਕਾਉਂਸਲਰ ਸ਼੍ਰੀ ਅਨਿਲ ਭਾਰਤੀ ਜੀ ਤੇ ਸਾਰੀ ਟੀਮ ਨੂੰ ਅਸੀਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ, ਜੋ ਇੱਦਾਂ ਹੀ ਭੋਲੇਨਾਥ ਜੀ ਦਾ ਗੁਣਗਾਨ ਕਰਦੇ ਨੇ, ਤੇ ਭੋਲੇਨਾਥ ਜੀ ਦੇ ਚਰਨਾਂ 'ਚ ਵੀ ਅਰਦਾਸ ਬੇਨਤੀ ਕਰਦਾ ਕਿ ਸਾਡੇ ਸ਼ਹਿਰ ਤੇ ਲੁਧਿਆਣਾ ਵਾਸੀਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।
हर हर महादेव। आज शिव वेलफेयर सोसाइटी के द्वारा घंटाघर चौक में भोलेनाथ का अटूट लंगर चल रहा है। यहाँ पर हमारी बहन बिंदिया मदान और बिट्टू गुम्बर जी को बहुत बहुत बधाई, जिन्होंने यहाँ पर लंगर प्रसाद का आयोजन किया। और भोलेनाथ हमारे नीलकंठ निवासी, जो कि हमारे कैलाश और शमशान के राजा हैं, जिनकी जटाओं में गंगा हमेशा है, ये एक लोटा जल से हमारी हर मनोकामनाओं को पूर्ण कर देते हैं। भोले की सोच करेगी मौज। हर हर महादेव।
ਮੇਰਾ ਨਾਮ ਸਰੋਜ ਵਰਮਾ, ਜਾਣਦੇ ਹੀ ਹੈ ਵੈਸੇ ਤਾਂ ਸਾਰੇ। ਸ਼ਿਵ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਭੰਡਾਰਾ ਅੱਜ ਲੱਗਿਆ ਹੋਇਆ, ਜਿਨ੍ਹਾਂ ਦੇ ਪ੍ਰਧਾਨ ਆਪਣੇ ਬਿੱਟੂ ਗੁੰਬਰ ਜੀ ਔਰ ਬਿੰਦੀਆ ਮਦਾਨ ਜੀ। ਬੜੇ ਹੀ ਲੱਖਾਂ ਲੋਕੀ ਇੱਥੇ ਭੰਡਾਰਾ ਖਾ ਕੇ ਜਾ ਰਹੇ ਨੇ, ਬੜੀ ਸੰਗਤ ਵੀ ਖਾ ਕੇ ਜਾ ਰਹੀ ਹੈ। ਇੱਥੋਂ ਸਾਨੂੰ ਇਹ ਮੈਸੇਜ ਮਿਲਦਾ ਹੈ ਕਿ ਸਾਰੇ ਹਰ ਬੰਦੇ ਨੂੰ ਸਨਾਤਨ ਧਰਮ ਨਾਲ ਜੁੜਨਾ ਚਾਹੀਦਾ ਹੈ।
ਕਪਿਲ ਸੁਨੇਜਾ ਮੋਨੂ ਜੀ।
Thank you.
ਮੇਰਾ ਨਾਮ ਅਜਿੰਦਰਪਾਲ ਕੌਰ ਹੈ। ਅੱਜ ਦੀ ਸੇਵਾ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੰਗਰ ਲੱਗਿਆ ਹੋਇਆ ਹੈ। ਬਿੱਟੂ ਗੁੰਬਰ ਜੀ ਹਰ ਸਾਲ ਦੀ ਤਰ੍ਹਾਂ ਇਸ ਪਾਵਨ ਅਵਸਰ ਤੇ ਜਿਹੜਾ ਲੰਗਰ ਲਗਾਉਂਦੇ ਨੇ, ਉਹ ਅੱਜ ਵੀ ਪੂਰੀ ਪੂਰੀ ਤਰ੍ਹਾਂ ਸੇਵਾ ਨੂੰ ਨਿਭਾ ਰਹੇ ਨੇ ਔਰ ਸ਼ਰਧਾਲੂ ਪੂਰੀ ਉਹਦੇ ਨਾਲ ਲੰਗਰ ਛਕ ਰਹੇ ਨੇ। ਧੰਨਵਾਦ।
ਸੇਵਾ ਕੀਤੀ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਆਸ਼ੀਰਵਾਦ ਹੈ ਬਾਬਾ ਭੋਲੇਨਾਥ ਜੀ ਦਾ, ਲੈ ਕੇ ਜਾ ਰਹੇ ਆ ਆਸ਼ੀਰਵਾਦ, ਤੇ ਇਹੀ ਅਰਦਾਸ ਕਰਦੇ ਹਾਂ ਕਿ ਦੁਨੀਆ 'ਚ ਤਰੱਕੀ ਬਖਸ਼ੇ, ਦੁਨੀਆ ਨੂੰ ਸਿਹਤਮੰਦੀ ਬਖਸ਼ੇ ਤੇ ਪਰ ਪੰਜਾਬ ਨੂੰ ਸਹੀ ਲੀਕਾਂ ਤੇ ਚਲਾਏ।
ਸ਼ਿਵ ਵੈਲਫੇਅਰ ਸੁਸਾਇਟੀ ਵੱਲੋਂ ਬਿੱਟੂ ਗੁੰਬਰ ਜੀ ਦੀ ਅਧਿਅਕਸ਼ਤਾ 'ਚ ਵਿਸ਼ਾਲ ਭੰਡਾਰਾ ਲੁਧਿਆਣਾ ਵਿੱਚ ਰੇਲਵੇ ਸਟੇਸ਼ਨ ਰੋਡ ਤੇ ਲਗਾਇਆ ਗਿਆ ਹੈ। ਬਹੁਤ ਲੋਕਾਂ 'ਚ ਉਤਸ਼ਾਹ ਹੈ ਇਸ ਭੰਡਾਰੇ ਦੇ ਵਿੱਚ। ਬਿੱਟੂ ਜੀ ਨਾਲ ਪਿਆਰ ਲੋਕ ਬਹੁਤ ਕਰਦੇ ਹੈ। ਸਾਰੇ ਧਾਰਮਿਕ, ਰਾਜਨੀਤਿਕ, ਸੋਸ਼ਲ ਐਕਟੀਵਿਟੀ ਸਭ ਇੱਥੇ ਆ ਕੇ ਭੰਡਾਰੇ ਦੀ ਸ਼ੋਭਾ ਬੜਾ ਰਹੇ ਹੈ। ਭਗਵਾਨ ਸ਼ੰਕਰ ਭੋਲੇਨਾਥ ਦਾ ਆਸ਼ੀਰਵਾਦ ਲੈ ਰਹੇ ਹੈ। ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਆਈਟਮਾਂ ਉਹਨਾਂ ਨੇ ਭੰਡਾਰੇ 'ਚ ਲਗਾਈਆਂ ਤੇ ਪਰਮਾਤਮਾ ਅੱਗੇ, ਭੋਲੇਨਾਥ ਅੱਗੇ ਮੈਂ ਬੇਨਤੀ ਕਰਦਾ ਹਾਂ ਕਿ ਬਿੱਟੂ ਜੀ ਦੀ ਹਰ ਮਨੋਕਾਮਨਾ ਪੂਰੀ ਕਰੇ ਤੇ ਸਵਾਸਥਯ ਭਰਾ ਹੱਥ ਰੱਖਣ। ਜੈ ਸ਼ੰਕਰ, ਜੈ ਭੋਲੇ।
ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਮੈਂ ਇਹੀ ਕਹਿਣਾ ਚਾਹੂੰਗੀ ਕਿ ਕਹਿੰਦੇ ਸਾਡੀ ਸ਼ਿਵ ਵੈਲਫੇਅਰ ਸੁਸਾਇਟੀ, ਜਿਹੜੇ ਸਾਡੇ ਬਿੱਟੂ ਬਾਜੀ ਹੈ, ਉਹਨਾਂ ਲਈ ਇੱਕ ਗੱਲ ਕਹਿਣਾ ਚਾਹੂੰਗੀ, यूं ही बाजार में इतराती हैं इत्र की शीशियाँ, असली खुशबू तो बिट्टू गुम्बर जी जैसों के किरदार से आती है। तो ਮੇਰੇ ਜਿਹੜੇ ਭਰਾ ਨੇ, ਉਹ ਹਰ ਸਾਲ ਸਾਰੇ ਸ਼ਿਵ ਜੀ ਦਾ ਵਿਆਹ ਮਨਾਉਂਦੇ ਆ ਤੇ ਅਸੀਂ ਰਿਸੈਪਸ਼ਨ ਮਨਾਉਂਦੇ ਆ। ਤੇ ਮੈਂ ਤੁਹਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦਾਂਗੀ ਕਿ ਤੁਸੀਂ ਇੱਥੇ ਵੱਧ ਚੜ੍ਹ ਕੇ ਪਹੁੰਚੋ ਔਰ ਪ੍ਰਭੂ ਦਾ ਆਸ਼ੀਰਵਾਦ ਪਾਓ।
ਇਹ ਹਰ ਸਾਲ ਦੀ ਤਰ੍ਹਾਂ ਕੀਤਾ ਜਾਂਦਾ ਪ੍ਰੋਗਰਾਮ?
ਹਰ ਸਾਲ ਕੀਤਾ ਜਾਂਦਾ ਪ੍ਰੋਗਰਾਮ ਵਾਲਾ? ਹਰ ਸਾਲ ਕੀਤਾ ਜਾਂਦਾ ਪ੍ਰੋਗਰਾਮ?
ਹਰ ਸਾਲ ਕੀਤਾ ਜਾਂਦਾ ਹੈ, ਪਿਛਲੇ 38 ਸਾਲਾਂ ਤੋਂ ਕੀਤਾ ਜਾ ਰਿਹਾ ਹੈਗਾ ਤੇ ਇਦਾਂ ਹੀ ਪਰਮਾਤਮਾ ਦਇਆ ਰੱਖੇ ਔਰ ਜਿਹੜੇ ਸਾਡੇ ਆਉਣ ਵਾਲੇ ਬੱਚੇ ਆ, ਉਹ ਵੀ ਇਹ ਪਰੰਪਰਾ ਨੂੰ ਜਾਰੀ ਰੱਖਣ।
ਲੋਕਾਂ ਨੂੰ ਕੀ ਮੈਸੇਜ ਦਿਓਗੇ ਪ੍ਰੋਗਰਾਮ?
ਲੋਕਾਂ ਨੂੰ ਮੈਂ ਇਹੀ ਮੈਸੇਜ ਦਵਾਂਗੀ ਕਿ ਜਿਵੇਂ ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਹੈਗੀ, ਨਸ਼ਿਆਂ ਦੇ ਵਿੱਚ ਚਲੀ ਗਈ ਹੈਗੀ ਹੈ, ਮੈਂ ਕਹਿੰਦੀ ਹਾਂ ਕਿ ਉਹ ਸਾਰੇ ਹੀ ਇੱਦਾਂ ਦੇ ਪ੍ਰਭੂ ਦੇ ਕਾਰਜ ਕਰਨ, ਸਨਾਤਨ ਧਰਮ ਨਾਲ ਜੁੜਨ ਤੇ ਆਪਣਾ ਜਿਹੜਾ ਹੈਗਾ ਪਰਚਮ ਲਹਿਰਾਉਣ।
ਅੱਜ ਸ਼ਿਵ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਇੱਥੇ ਬਿੱਟੂ ਗੁੰਬਰ ਜੀ ਵੱਲੋਂ ਲੰਗਰ ਲਗਾਇਆ ਗਿਆ ਵਾ ਭੋਲੇਨਾਥ ਜੀ ਦੇ ਮਹਾਂ ਸ਼ਿਵਰਾਤਰੀ ਦੇ ਉਤਸਵ ਦੇ ਵਿੱਚ, ਅਸੀਂ ਪਹਿਲਾਂ ਬਿੱਟੂ ਗੁੰਬਰ ਜੀ ਨੂੰ ਬਹੁਤ ਹੀ ਬਹੁਤ ਵਧਾਈਆਂ ਦਿੰਦੇ ਹਾਂ। ਪਰਮਾਤਮਾ ਤੋਂ ਅਰਦਾਸ ਮੰਗਦੇ ਹਾਂ ਬਿੱਟੂ ਗੁੰਬਰ ਜੀ ਤੰਦਰੁਸਤ ਰਹਿਣ, ਹਮੇਸ਼ਾ ਇੱਦਾਂ ਹੀ ਭੋਲੇਨਾਥ ਦੇ ਗੁਣਗਾਨ ਕਰਦੇ ਰਹਿਣ ਔਰ ਲੰਗਰ ਲਗਾਉਂਦੇ ਰਹਿਣ, ਸਾਰਿਆਂ ਨੂੰ ਬੁਲਾਉਂਦੇ ਰਹਿਣ ਔਰ ਸਾਰੇ ਮਿਲ ਜੁਲ ਕੇ ਪਿਆਰ ਦੇ ਨਾਲ ਭੋਲੇਨਾਥ ਸਾਰੇ ਯਾਦ ਕਰਦੇ ਤੇ ਉਹਨਾਂ ਦਾ ਆਸ਼ੀਰਵਾਦ ਲੈਂਦੇ ਰਹੀਏ।
ਅਸੀਂ ਬਖਸ਼ੀ ਸੇਵਾ ਸੁਸਾਇਟੀ ਦੇ 17ਵੇਂ ਭੰਡਾਰੇ ਤੇ ਆਏ ਹਾਂ ਅੱਜ। ਇਸੇ ਤਰ੍ਹਾਂ ਹੀ 17 ਦੇ 17, ਕਿੰਨੀ ਵਾਰੀ 17 ਭੰਡਾਰੇ ਲੱਗਦੇ ਰਹਿਣ। ਬਿੱਟੂ ਗੁੰਬਰ ਜੀ ਨੇ ਹਰ ਸਾਲ ਵਾਅਦਾ ਕੀਤਾ, ਹਰ ਸਾਲ ਦੀ ਤਰ੍ਹਾਂ ਇਹ 17ਵਾਂ ਭੰਡਾਰਾ ਕਰ ਰਹੇ ਆ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣ ਆਏ ਆ। ਇਸੇ ਤਰ੍ਹਾਂ ਹੀ ਇਹਦੇ ਭੰਡਾਰੇ ਲੱਗਦੇ ਰਹਿਣ, ਇੱਦਾਂ ਹੀ ਇਹਨੂੰ ਕਾਮਯਾਬੀ ਮਿਲਦੀ ਰਹੇ, ਹੋਰ ਅੱਗੇ ਦੀ ਅਗਲੇ ਸਾਲ ਦੀ ਤਰ੍ਹਾਂ ਵਿੱਚ ਵਿਚਾਲੇ ਵੀ ਭੰਡਾਰੇ ਲੱਗਣ ਤੇ ਬਹੁਤ ਰੌਣਕਾਂ ਹੈ, ਬਹੁਤ ਭਾਰੀ ਉਤਸ਼ਾਹ ਹੈ।